ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਯਾਰ, ਦੋਸਤ, ਮਿੱਤਰ ਬਣਦੇ ਨੇ, ਪਰ ਯਾਰ, ਦੋਸਤ, ਮਿੱਤਰ ਐਸੇ ਹੋਣੇ ਚਾਹੀਦੇ ਆ ਜੋ ਤੁਹਾਨੂੰ ਕੁਸ਼ਲ ਅਤੇ ਤੁਹਾਨੂੰ ਮਿਹਨਤੀ ਬਣਾਉਣ, ਨਾ ਕਿ ਤੁਹਾਨੂੰ ਕਮਜ਼ੋਰ ਬਣਾਉਣ। ਜੋ ਤੁਹਾਨੂੰ ਨਸ਼ਿਆਂ ਲਈ ਕਵੇ, ਉਹ ਤੁਹਾਡਾ ਯਾਰ ਮਿੱਤਰ ਨਹੀਂ ਹੋ ਸਕਦਾ ਗਾ, ਉਹ ਤੁਹਾਡਾ ਦੁਸ਼ਮਣ ਆ, ਕਿਉਂਕਿ ਯਾਰ ਮਿੱਤਰ ਹਮੇਸ਼ਾ ਮਾੜੇ ਕੰਮਾਂ ਤੋਂ ਰੋਕਦਾ, ਹਮੇਸ਼ਾ ਚੰਗੇ ਕੰਮ ਲਈ ਹੀ ਤੁਹਾਨੂੰ ਕਹੂਗਾ। ਕਈ ਵਾਰ ਜ਼ਿੰਦਗੀ ਦੇ ਵਿੱਚ ਧਨ, ਦੌਲਤ, ਸ਼ੋਹਰਤਾਂ ਵਾਲੇ ਵੀ ਯਾਰ ਮਿੱਤਰ ਮਿਲ ਜਾਂਦੇ ਆ, ਪਰ ਉਸ ਯਾਰ ਮਿੱਤਰਾਂ ਦੀ ਕਦੇ ਵੀ ਮਦਦ ਨਾ ਲਓ, ਕਿਉਂਕਿ ਅੱਗੇ ਤੁਹਾਡੇ ਲਈ ਇਹ ਠੀਕ ਨਹੀਂ ਗਾ। ਕਿਉਂਕਿ ਯ ਇਹ ਯਾਰ ਮਿੱਤਰ ਐਸੇ ਕਿਉਂ ਕਹਿ ਰਹੇ ਹਾਂ ਵੀ ਤੁਹਾਨੂੰ ਮਿਹਨਤੀ ਅਤੇ ਤੁਹਾਨੂੰ ਕੁਸ਼ਲ ਬਣਾਉਣ ਵਾਲੇ ਯਾਰ ਮਿੱਤਰ ਹੀ ਚੁਣਨੇ ਚਾਹੀਦੇ, ਕਿਉਂਕਿ ਜਦੋਂ ਤੁਹਾਡਾ ਅਗਲਾ ਸਮਾਂ ਹੋਊਗਾ, ਆਖਰਲੀ ਮੰਜ਼ਿਲ ਹੋਊਗੀ, ਉੱਥੇ ਤੁਹਾਨੂੰ ਫਿਰ ਇਹ ਮਹਿਸੂਸ ਨਹੀਂ ਹੋਊਗਾ, ਤੁਹਾਨੂੰ ਕਮਜ਼ੋਰੀ ਮਹਿਸੂਸ ਨਹੀਂ ਹੋਊਗੀ, ਤੁਹਾਡੇ ਵਿੱਚ ਆਲਸਪੁਣਾ ਨਹੀਂ ਮਹਿਸੂਸ ਹੋਊਗਾ, ਤੁਹਾਨੂੰ ਕਿਸੇ ਚੀਜ਼ ਦੀ ਮਤਲਬ ਕਿ ਟੈਨਸ਼ਨ ਨਹੀਂ ਰਹਿਣੀ, ਜਦੋਂ ਤੁਸੀਂ ਆਪ ਮਿਹਨਤ ਕਰਕੇ ਤੁਸੀਂ ਆਪਦੀ ਮੰਜ਼ਿਲ 'ਤੇ ਪਹੁੰਚੇ, ਕੁਸ਼ਲਪੁਣਾ ਦਿਖਾ ਕੇ, ਠੀਕ ਹੈ ਨਾ? ਇਸੇ ਕਰਕੇ ਯਾਰ ਮਿੱਤਰ ਜ਼ਿੰਦਗੀ ਦੇ ਵਿੱਚ ਐਸੇ ਹੀ ਚੁਣਨੇ ਚਾਹੀਦੇ ਆ।